ਟੋਟਲ ਕੰਪਨਸੇਸ਼ਨ ਜਿਹੜਾ ਅਵਾਰਡ ਹੋਇਆ ਹੈ, ਉਹ ਸੱਤ ਸੌ ਇਕੱਤੀ ਕਰੋੜ ਰੁਪਇਆ ਹੈ। ਉਹ ਸੱਤ ਸੌ ਇਕੱਤੀ ਕਰੋੜ ਵਿੱਚੋਂ ਆਪਾਂ ਛੇ ਸੌ ਤਿਰਾਨਵੇਂ ਕਰੋੜ ਰੁਪਇਆ ਜਿਹੜਾ ਹੈਗਾ, ਉਹ ਡਿਸਬਰਸ ਕਰ ਚੁੱਕੇ ਹਾਂ। ਕਹਿ ਦੇ ਕਿ ਮੈਂ ਦੋ ਕਰੋੜ ਦੇਣਾ ਲੈਣਾ ਚਾਹੁੰਦਾ, ਮੈਨੂੰ ਤਾਂ ਚਾਰ ਕਰੋੜ ਦਿਓ। ਕਾਨੂੰਨ ਨਾਮ ਦੀ ਵੀ ਕੋਈ ਚੀਜ਼। ਇੱਕ ਸਾਰਾ ਕੁਝ ਪੈਸਾ ਲੈਣ ਤੋਂ ਬਾਅਦ ਇਹ ਕਹਿਣਾ ਕਿ ਜੇ ਆਪਾਂ ਕਬਜ਼ਾ ਨਹੀਂ ਦੇਵਾਂਗੇ ਤਾਂ ਆਪਾਂ ਗੈਰ ਕਾਨੂੰਨੀ ਤੌਰ ਤੇ ਦੁਬਾਰਾ ਕਬਜ਼ਾ ਕਰਾਂਗੇ, ਤਾਂ ਇਹਦੇ ਵਾਸਤੇ ਪੁਲਿਸ ਹੈਗੀ ਆ, ਪ੍ਰਸ਼ਾਸਨ ਹੈਗੀ ਆ, ਆਪਾਂ ਜ਼ਰੂਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਖੁਦ ਨੂੰ ਕਿਸਾਨ ਕਹਿੰਦਾ ਹੈ, ਪਰ ਆਪਣੇ ਹੀ ਮੁੰਡੇ ਕੁੜੀਆਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਕੁੱਟਿਆ ਹੈ, ਕਿਸ ਤਰੀਕੇ ਨਾਲ ਫ੍ਰੈਕਚਰਸ ਹੋਏ ਨੇ ਐਸਐਚਓਜ਼ ਦੇ। ਉਹ ਵਿਅਕਤੀ ਨੇ ਪਹਿਲਾਂ ਸਰਕਾਰ ਤੋਂ ਪੈਸਾ ਅਪਰੂਵ ਕਰਵਾ ਲਿਆ, ਉਸ ਤੋਂ ਬਾਅਦ ਬੈਂਕ ਤੋਂ ਜਾ ਕੇ ਉਸੇ ਜ਼ਮੀਨ ਤੇ ਲੋਨ ਲੈ ਲਿਆ। ਹੁਣ ਕਹਿੰਦਾ ਮੇਰੇ ਪੈਸੇ ਰਿਲੀਜ਼ ਨਹੀਂ ਹੋ ਰਹੇ। ਪਹਿਲਾ ਵਿਰੋਧ ਸੀਗਾ ਤਾਂ ਤੁਸੀਂ ਪੈਸਾ ਕਾਹਦੇ ਵਾਸਤੇ ਲਈਏ? ਤੁਸੀਂ ਖੁਦ ਖਾਤਾ ਦੇ ਕੇ ਦਸਤਖਤ ਕਰਨ ਕਾਹਦੇ ਵਾਸਤੇ ਆਏ ਸੀਗੇ? ਦੋਸ਼ੀ ਨੇ, ਉਹਨਾਂ ਦੇ ਖਿਲਾਫ ਜ਼ਰੂਰ ਪਰਚਾ ਦਰਜ ਹੋਏਗਾ, ਯੋਗ ਕਾਰਵਾਈ ਹੋਏਗੀ। ਇੱਕ ਮੈਸੇਜ ਜ਼ਰੂਰ ਜਾਣਾ ਚਾਹੀਦਾ ਸਮਾਜ ਵਿੱਚ ਕਿ ਇਸ ਤਰੀਕੇ ਦੇ ਤੱਤਵ ਜੋ ਹੈ, ਉਹ ਬਿਲਕੁਲ ਵੀ ਸਮਾਜ ਵਿੱਚ ਬਰਦਾਸ਼ਤ ਨਹੀਂ ਹੋ ਸਕਦੇ।
ਬੀਕੇਯੂ ਉਗਰਾਹਾਂ ਯੂਨੀਅਨ ਨੇ ਕਿਹਾ ਕਿ ਅਸੀਂ ਇਹਨੂੰ ਵਾਪਸ ਆਪਣਾ ਕਬਜ਼ਾ ਬਹਾਲ ਕਰਾਂਗੇ। ਲੇਡੀ ਕਾਂਸਟੇਬਲਸ ਵੀ ਅ, ਦਾਖਲ ਹੈ, ਕਿ ਐਸਆਈ ਲੜਕੀ ਹੈਗੀ ਔਰ ਦੋ ਤਿੰਨ ਸਾਡੇ ਐਸਐਚਓ ਜ਼ਖਮੀ ਹੈ, ਕਿਸੇ ਦੇ ਸਿਰ ਤੇ ਚਾਰ ਪੰਜ ਟਾਂਕੇ ਲੱਗੇ, ਕਿਸੇ ਦੀ ਹੱਡੀ ਟੁੱਟ ਗਈ ਹੈ।
ਦੇਖੋ, ਜਿਵੇਂ ਸਾਥ ਤੁਹਾਨੂੰ ਵੀ ਪਤਾ ਹੈਗਾ ਕਿ ਕੱਲ ਆਪਾਂ ਸਾਢੇ ਅੱਠ ਕਿਲੋਮੀਟਰ ਸਟ੍ਰੈਚ ਜਿਹੜਾ ਹੈਗਾ, ਦੁੰਨੇਵਾਲਾ, ਸ਼ੇਰਗੜ੍ਹ, ਇਹ ਸਾਰਾ ਏਰੀਆ ਦਾ ਜਿਹੜਾ ਆਪਣਾ ਨੈਸ਼ਨਲ ਹਾਈਵੇ ਦਾ ਅੰਮ੍ਰਿਤਸਰ ਜਾਮਨਗਰ ਐਕਸਪ੍ਰੈਸਵੇ ਹੈ, ਇਹਦੇ ਵਿੱਚੋਂ ਆਪਾਂ ਕੱਲ ਪੋਜੀਸ਼ਨ ਲਿਆ ਸੀ। ਇਹ ਕੁੱਲ ਜਿਹੜੀ ਸੜਕ ਹੈਗੀ ਆ, ਬਾਸਠ ਪੁਆਇੰਟ ਸੱਤ ਕਿਲੋਮੀਟਰ ਦੀ ਹੈ, ਜਿਹੜਾ ਬਠਿੰਡੇ ਜ਼ਿਲ੍ਹੇ ਦੇ ਅੰਦਰ ਆਉਂਦੀ ਹੈ। ਤੇ ਇਹਦੇ ਵਿੱਚ ਆਪਾਂ ਜਿਹੜਾ ਟੋਟਲ ਕੰਪਨਸੇਸ਼ਨ ਜਿਹੜਾ ਅਵਾਰਡ ਹੋਇਆ ਹੈ, ਉਹ ਸੱਤ ਸੌ ਇਕੱਤੀ ਕਰੋੜ ਰੁਪਇਆ ਹੈ। ਉਹ ਸੱਤ ਸੌ ਇਕੱਤੀ ਕਰੋੜ ਵਿੱਚੋਂ ਆਪਾਂ ਛੇ ਸੌ ਤਿਰਾਨਵੇਂ ਕਰੋੜ ਰੁਪਇਆ ਜਿਹੜਾ ਹੈਗਾ, ਉਹ ਡਿਸਬਰਸ ਕਰ ਚੁੱਕੇ ਹਾਂ। ਬਾਕੀ ਦਾ ਜਿਹੜਾ ਤੀਹ ਪੈਂਤੀ ਕਰੋੜ, ਉਹਦੇ ਵਿੱਚ ਦਸ ਕਰੋੜ ਰੁਪਇਆ ਇੱਕ ਜੁਮਲਾ ਮਾਲਕਾਂ ਦਾ ਪੰਚਾਇਤ ਦਾ ਹੈਗਾ। ਬਾਕੀ ਕੁੱਲ ਮਿਲਾ ਕੇ ਸਤਾਈ ਪਿੰਡਾਂ ਵਿੱਚ ਵੀਹ ਕਰੋੜ ਰੁਪਏ ਦੀ ਪੈਂਡੈਂਸੀ ਹੈ, ਜਿਹੜਾ ਕਿ ਉਹ ਵੀ ਇਹਨਾਂ ਦੇ ਆਪਣੇ ਡਿਸਪਿਊਟਸ ਕਰਕੇ ਹੈ। ਕਿਸੇ ਦਾ ਬੈਂਕ ਦੇ ਨਾਲ ਡਿਸਪਿਊਟ ਹੈ, ਕਿਸੇ ਦਾ ਨਾਲ ਦੇ ਬੰਦੇ ਦੇ ਨਾਲ ਡਿਸਪਿਊਟ ਹੈ, ਕਿਸੇ ਦਾ ਸ਼ੇਅਰ ਹੋਲਡਿੰਗ ਦਾ ਡਿਸਪਿਊਟ ਹੈ, ਜਿਹੜਾ ਵੀ ਹੈਗਾ। ਤੇ ਜੇ ਆਪਾਂ ਸੱਤ ਸੌ ਕਰੋੜ ਰੁਪਇਆ ਲੈ ਕੇ ਵੀ ਇਹ ਕਹੀਏ ਕਿ ਆਪਾਂ ਪੋਜੀਸ਼ਨ ਨਹੀਂ ਦੇਵਾਂਗੇ, ਤਾਂ ਇਹ ਤਾਂ ਪੰਜਾਬ ਦੇ ਨਾਲ ਵੀ ਤੇ ਦੇਸ਼ ਦੇ ਨਾਲ ਵੀ ਜਿਹੜੀ ਹੈਗੀ ਹੈ, ਉਹ ਇੱਕ ਬਹੁਤ ਵੱਡੀ ਉਹ ਗਲਤੀ ਹੈਗੀ ਹੈ ਕਿ ਜੀ ਇਸ ਤਰੀਕੇ ਦੇ ਦੇਸ਼ ਹਿੱਤ ਦੇ ਪ੍ਰੋਜੈਕਟ ਜਿਹੜਾ ਹੈਗਾ, ਆਪਾਂ ਬਿਲਕੁਲ ਵੀ ਰੋਕ ਨਹੀਂ ਸਕਦੇ। ਤੇ ਨਾਲ ਹੀ ਜਦੋਂ ਆਪਾਂ ਪੋਜੀਸ਼ਨ ਲਿਆ ਸੀ, ਇਸ ਤੋਂ ਪਹਿਲਾਂ ਮੈਂ ਇਹਨਾਂ ਦਾ ਜਿਹੜਾ ਜ਼ਿਲ੍ਹਾ ਪ੍ਰਧਾਨ ਹੈ, ਉਹਨੂੰ ਪੰਦਰਾਂ ਦਿਨ ਪਹਿਲੇ ਤੋਂ ਹੀ ਚਾਰ ਵਾਰ ਕਾਲ ਕੀਤਾ। ਆਪਾਂ ਅਖਬਾਰ ਵਿੱਚ ਵੀ ਕੱਢਿਆ ਕਿ ਜੇ ਕਿਸੇ ਵੀ ਕਿਸਾਨ ਦਾ ਕੋਈ ਪੇਮੈਂਟ ਬਾਕੀ ਹੈ, ਉਹ ਆ ਕੇ ਦਫ਼ਤਰ ਵਿੱਚ ਆਪਣਾ ਐਪਲੀਕੇਸ਼ਨ ਦੇ ਕੇ ਆਪਣਾ ਪੇਮੈਂਟ ਕਲੀਅਰ ਕਰਵਾ ਲੇ। ਅਖਬਾਰ ਵਿੱਚ ਵੀ ਆਪਾਂ ਕੜਾ ਪੰਦਰਾਂ ਦਿਨ ਪਹਿਲਾਂ ਵੀ ਕਿਹਾ, ਉਸ ਤੋਂ ਪਹਿਲਾਂ ਵੀ ਕਰ ਚੁੱਕੇ ਹਾਂ। ਉਸ ਤੋਂ ਬਾਅਦ ਵੀ ਜੇ ਕੋਈ ਵਿਅਕਤੀ ਨਹੀਂ ਆਂਦਾ, ਸਾਰੀ ਪੇਮੈਂਟ ਵੀ ਤੁਹਾਡੀ ਹੋ ਚੁੱਕੀ ਹੈ, ਹੁਣ ਸਿਰਫ ਇਸ ਕਰਕੇ ਕਿ ਆਪਣੀ ਮਰਜ਼ੀ ਦਾ ਪੈਸਾ ਮੈਨੂੰ ਚਾਹੀਦਾ ਕਿ ਜੀ ਮੈਂ ਇੱਕ ਕਰੋੜ ਮੰਗਦਾ, ਫਿਰ ਮੰਗਣ ਦਾ ਤਾਂ ਹਰ ਕਿਸੇ ਨੂੰ ਹੀ ਹੈ, ਫਿਰ ਤਾਂ ਕੋਈ ਕੁਝ ਵੀ ਮੰਗ ਲਵੇ। ਕੋਈ ਕਹਿ ਦੇ ਕਿ ਮੈਂ ਦੋ ਕਰੋੜ ਦੇਣਾ ਲੈਣਾ ਚਾਹੁੰਦਾ, ਮੈਨੂੰ ਤਾਂ ਚਾਰ ਕਰੋੜ ਦਿਓ।
ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਹੈ, ਜਿਹਦਾ ਕਾਨੂੰਨੀ ਤੌਰ ਤੇ ਇੱਕ ਕਲੈਕਟਰ ਨੇ ਡਿਸੀਜਨ ਲੈ ਲਿਆ ਕਿ ਤੁਹਾਡਾ ਇੰਨਾ ਮੁਆਵਜ਼ਾ ਬਣਦਾ ਹੈ, ਉਹ ਮੁਆਵਜ਼ਾ ਤੁਹਾਨੂੰ ਮਿਲ ਚੁੱਕਿਆ ਹੈ, ਤੁਸੀਂ ਖੁਦ ਲੈ ਚੁੱਕੇ ਹੋ ਦਸਤਖਤ ਕਰਕੇ, ਇੱਥੇ ਆ ਕੇ ਆਪਣੇ ਬੈਂਕ ਅਕਾਊਂਟ ਦੇ ਕੇ ਤੁਹਾਡੇ ਅਕਾਊਂਟਸ ਵਿੱਚ ਪੈਸਾ ਪੈ ਗਿਆ ਹੈ। ਹੁਣ ਉਸ ਤੋਂ ਬਾਅਦ ਕਿ ਮੈਂ ਹੁਣ ਜ਼ਮੀਨ ਨਹੀਂ ਦਵਾਂਗਾ, ਇਸ ਤੋਂ ਬਾਅਦ ਮੈਨੂੰ ਹੁਣ ਹੋਰ ਵੀਹ ਲੱਖ ਰੁਪਇਆ ਚਾਹੀਦੇ ਆ। ਜੇ ਚਾਹੀਦੇ ਆ ਤਾਂ ਕੋਰਟ ਵਿੱਚ ਜਾ ਕੇ ਲੈ ਲਓ। ਤਰੀਕਾ ਹੀ ਉਹੀ ਹੈ। ਇੱਕ ਜਿਹੜਾ ਮੁਹੱਜ਼ਬ ਸਮਾਜ ਹੁੰਦਾ ਹੈ, ਉਹਦਾ ਤਰੀਕਾ ਹੀ ਇਹੀ ਹੈ ਕਿ ਜੇ ਉਹ ਕਿਸੇ ਗੱਲ ਤੋਂ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਨਾਲ ਨਾਇਨਸਾਫੀ ਹੋਈ ਹੈ, ਤੇ ਇਸ ਕਰ- ਇਸ- ਇਹਦੇ ਲਈ ਜਿਹੜੇ ਹੈਗੇ ਕੋਰਟ ਬਣੇ ਹੋਏ ਨੇ, ਤੇ ਆਪਣੀ ਆਪ ਵਿੱਚ ਹੀ ਕੋਰਟ ਕੋਈ ਨਹੀਂ ਬਣ ਸਕਦਾ। ਜੇ ਇਹੀ ਹੋ ਜਾਏ ਕਿ ਕਿਸਾਨ ਜਿਹੜਾ ਹੈ, ਫਿਰ ਤਾਂ ਹਰ ਕੋਈ ਇਹ ਕਹੇਗਾ ਕਿ ਜੇ ਸੱਤਰ ਮਿਲ ਗਿਆ, ਹੁਣ ਇੱਕ ਕਰੋੜ ਦੇ ਦਿਓ, ਨਹੀਂ ਤਾਂ ਮੈਂ ਜ਼ਮੀਨ ਵਿੱਚ ਘੁਸਣ ਨਹੀਂ ਦੇਣਾ। ਫਿਰ ਸੱਤ ਸੌ ਕਰੋੜ ਰੁਪਏ ਤੁਸੀਂ ਕਿਸ ਚੀਜ਼ ਦਾ ਲਿਆ ਹਾਲੇ ਤੱਕ? ਜੇ ਜ਼ਮੀਨ ਨਹੀਂ ਦੇਣੀ, ਕਾਨੂੰਨੀ ਤੌਰ ਤੇ ਆਪਾਂ ਜ਼ਮੀਨ ਲੈ ਰਹੇ ਹਾਂ, ਪ੍ਰੋਪਰ ਲੈਂਡ ਐਕੁਜੀਸ਼ਨ ਦਾ ਪ੍ਰੋਸੈਸ ਹੋਇਆ ਹੈ, ਤੁਸੀਂ ਖ- ਦਸਤਖਤ ਕਰਕੇ ਤੁਸੀਂ ਆਪਣੇ ਪੈਸੇ ਚੁੱਕ ਲਏ ਨੇ, ਉਸ ਤੋਂ ਬਾਅਦ ਫਿਰ ਤੁ- ਤੁਹਾਡਾ ਇਤਰਾਜ਼ ਤਾਂ ਬਣ ਹੀ ਨਹੀਂ ਸਕਦਾ। ਜੇ ਕੋਈ ਇਤਰਾਜ਼ ਹੈ, ਜਾ ਕੇ ਕੋਰਟ ਵਿੱਚ ਇੱਕ ਵਾਰ ਐਪਲੀਕੇਸ਼ਨ ਦੇ ਦਿਓ। ਉੱਥੇ ਜੇ ਕੋਰਟ ਕਹਿੰਦੀ ਹੈ ਕਿ ਇਹਨਾਂ ਨੂੰ ਹੋਰ ਵੀ ਦੇਣਾ ਬਣਦਾ ਹੈ, ਤਾਂ ਸਰਕਾਰ ਦੇ ਦੇਵੇਗੀ। ਪਰ ਇਹ ਜਿਹੜਾ ਅੱਜ ਦਾ ਇਹਨਾਂ ਨੇ ਤਰੀਕਾ ਅਪਣਾਇਆ ਹੈ, ਇਹ ਬਿਲਕੁਲ ਗੈਰ ਕਾਨੂੰਨੀ ਤਰੀਕਾ ਹੈ। ਔਰ ਇਹਦੇ ਵਿੱਚ ਵੀ ਤੁਸੀਂ ਦੇਖੋ ਕਿ ਸ- ਨੱਬੇ ਪਰਸੈਂਟ ਜਿਹੜਾ ਪ੍ਰੋਟੈਸਟ ਦੇ ਹਿੱਸਾ ਸੀਗੇ ਬੰਦੇ, ਉਹ ਸਾਰੇ ਜਿਹੜੇ ਹੈਗੇ ਬਾਹਰ ਦੇ ਜ਼ਿਲ੍ਹੇ ਹੈਗੇ ਆ। ਉਹਦੇ ਵਿੱਚੋਂ ਮੈਂ ਇੱਕ ਦੋ ਨੂੰ ਪੁੱਛਿਆ ਕਿ ਤੁਸੀਂ ਕਿੱਥੇ ਆਏ ਹੋ? ਉਹ ਕਹਿੰਦਾ ਮੈਂ ਬਰਨਾਲੇ ਸ਼ਹਿਰ ਦਾ ਆਇਆ ਹਾਂ। ਹੁਣ ਬਰਨਾਲਾ ਸ਼ਹਿਰ ਦੇ ਵੀ ਅ, ਕਿਸਾਨ ਬਣ ਗਏ ਕਿ ਮੈਂ ਤਾਂ ਉੱਥੇ ਦਾ ਕਿਸਾਨ ਆ, ਉਹ ਵੀ ਯੂਨੀਅਨ ਦਾ ਹਿੱਸਾ ਬਣ ਗਏ। ਜੇ ਪੰਜਾਬ ਜਿਹੜੇ ਬਾਕੀ ਹੈਗੇ ਆ, ਪੰਜਾਬ ਦੇ ਬਾਕੀ ਸਾਰੇ ਲੋਕ ਵੀ ਨੇ, ਜਿਹੜਾ ਕਿਸਾਨ ਹੈ, ਕਿਸਾਨ ਨੂੰ ਇਹਦੇ ਵਿੱਚ ਕੋਈ ਸ਼ੌਕ ਨਹੀਂ। ਇਹ ਤਾਂ ਕੁਝ ਲੋਕ ਹੈਗੇ ਆ ਜਿਹੜਾ ਉਕਸਾਉਣ ਦਾ ਕੰਮ ਕਰਦੇ ਆ ਕਿ ਆਪਾਂ ਤੁਹਾਨੂੰ ਦਸ ਦੀ ਥਾਂ ਤੇ ਬਾਰਾਂ ਕਰਾ ਦੇਣੇ ਆ, ਬਾਰਾਂ ਦੀ ਥਾਂ ਤੇ ਚੌਦਾਂ ਕਰਾ ਦੇਣੇ ਆ। ਇਹ ਵਾਲਾ ਤਰੀਕਾ ਜਿਹੜਾ ਮੈਨੂੰ ਨਹੀਂ ਲੱਗਦਾ ਕਿਸੇ ਵੀ ਮੁਹੱਜ਼ਬ ਸਮਾਜ ਦਾ ਹਿੱਸਾ ਹੋ ਸਕਦਾ ਹੈ। ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ, ਜੇ ਕਿਸੇ ਕਿਸਾਨ ਨੂੰ ਜੈਨੂਇਨ ਕੋਈ ਇਸ਼ੂ ਹੁਣ ਵੀ ਹੈਗਾ, ਆਪਣੇ ਦਰਵਾਜ਼ੇ ਖੁੱਲੇ ਨੇ, ਉਹ ਕਦੀ ਵੀ ਆ ਸਕਦਾ ਹੈ, ਆਪਣਾ ਇਸ਼ੂ ਦੱਸ ਸਕਦਾ। ਪਰ ਇਸ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ, ਇੱਕ ਸਹੀ ਤਰੀਕਾ, ਇੱਕ ਸਾਰਾ ਕੁਝ ਪੈਸਾ ਲੈਣ ਤੋਂ ਬਾਅਦ ਇਹ ਕਹਿਣਾ ਕਿ ਜੇ ਆਪਾਂ ਕਬਜ਼ਾ ਨਹੀਂ ਦੇਵਾਂਗੇ ਤਾਂ ਆਪਾਂ ਗੈਰ ਕਾਨੂੰਨੀ ਤੌਰ ਤੇ ਦੁਬਾਰਾ ਕਬਜ਼ਾ ਕਰਾਂਗੇ, ਤਾਂ ਇਹਦੇ ਵਾਸਤੇ ਪੁਲਿਸ ਹੈਗੀ ਆ, ਪ੍ਰਸ਼ਾਸਨ ਹੈਗੀ ਆ, ਆਪਾਂ ਜ਼ਰੂਰ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਹੁਣ ਵੀ ਜੇ ਕਿਸੇ ਨੂੰ ਕੋਈ ਹੈਗਾ, ਉਹ ਜ਼ਰੂਰ ਆ ਜਾਵੇ। ਜਿਹੜੇ ਹੁਣ ਆਪਣੇ ਗਿਆਰਾਂ ਨੌ- ਜਵਾਨ ਹੈਗੇ ਆ, ਇਹ ਆਪਣੇ ਮੁੰਡੇ ਨਹੀਂ ਹੈ, ਇਹ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਨਹੀਂ ਨੇ? ਇਹਨਾਂ ਦੇ ਉੱਤੇ ਤੁਸੀਂ ਦੇਖੋ ਕਿਸ ਤਰੀਕੇ ਨਾਲ ਡਾਂਗਾ ਫੇਰੀਆਂ ਨੇ। ਮਤਲਬ ਇਹ ਇਸ ਤਰੀਕੇ ਦਾ ਸਮਾਜ ਸਾਨੂੰ ਪੰਜਾਬ ਵਿੱਚ ਚਾਹੀਦਾ? ਇਹ ਦੱਸ ਲਿਓ। ਇੱਕ ਵਾਰ ਸੋਚਣਾ ਚਾਹੀਦਾ ਕਿ ਜਿਹੜਾ ਖੁਦ ਨੂੰ ਕਿਸਾਨ ਕਹਿ ਰਿਹਾ ਹੈ, ਪੁਲਿਸ ਜਿਹਦਾ ਕੰਮ ਹੈਗਾ ਜੇ ਕੋਈ ਗਲਤੀ ਕਰੇ ਤਾਂ ਉਹਦੇ ਉੱਤੇ ਲਾਠੀ ਚਲੇ, ਪੁਲਿਸ ਨੇ ਲਾਠੀਆਂ ਨਹੀਂ ਪਾਈ। ਜਿਹੜਾ ਕਿਸਾਨ ਹੈ, ਉਹ ਖੁਦ ਨੂੰ ਕਿਸਾਨ ਕਹਿ ਰਿਹਾ, ਮੈਨੂੰ ਨਹੀਂ ਪਤਾ ਕਿਸਾਨ ਹੈ ਵੀ ਕਿ ਨਹੀਂ ਹੈ, ਖੁਦ ਨੂੰ ਕਿਸਾਨ ਕਹਿੰਦਾ ਹੈ, ਪਰ ਆਪਣੇ ਹੀ ਮੁੰਡੇ ਕੁੜੀਆਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਕੁੱਟਿਆ ਹੈ, ਕਿਸ ਤਰੀਕੇ ਨਾਲ ਫ੍ਰੈਕਚਰਸ ਹੋਏ ਨੇ ਐਸਐਚਓਜ਼ ਦੇ। ਕਿਸੇ ਹੋਰ ਥਾਂ ਤੇ ਤੁਸੀਂ ਇਸ ਤਰੀਕੇ ਨਾਲ ਦੇਖਿਆ ਹੋਇਆ ਹੈ? ਕਿਸੇ ਦੇਸ਼ ਦੇ ਕਿਸੇ ਹੋਰ ਹਿੱਸੇ ਵਿੱਚ ਇਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ? ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਲਈ ਵੀ ਇੱਕ ਚਿੰਤਾ ਦਾ ਵਿਸ਼ੇ ਹੈ ਕਿ ਕੁਝ ਗੈਰ ਤ- ਸ਼ਰਾਰਤੀ ਤੱਤਵ ਨੇ ਜਿਹੜਾ ਕਿ ਮਾਹੌਲ ਨੂੰ ਉਕਸਾਉਣਾ ਚਾਹੁੰਦੇ ਨੇ, ਜਿਹੜਾ ਕਿ ਗੈਰ ਕਾਨੂੰਨੀ ਤੌਰ ਤੇ ਬੈਨੀਫਿਟ ਲੈਣਾ ਚਾਹੁੰਦੇ ਨੇ। ਉਹਨਾਂ ਨੂੰ ਬਿਲਕੁਲ ਵੀ ਕਿਸੇ ਵੀ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਕਾਮਯਾਬ ਨਹੀਂ ਹੋਣ ਦੇਵਾਂਗੇ। ਜਿਹੜੇ ਇੱਕ ਸਹੀ ਕਿਸਾਨ ਹੈਗੇ ਆ, ਜੇ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੈਗੀ ਹੈ, ਕੋਈ ਇਸ਼ੂ ਹੈ, ਉਹ ਸਾਡੇ ਦਰਵਾਜ਼ੇ ਖੁੱਲੇ ਨੇ, ਉਹ ਕਦੀ ਵੀ ਆ ਸਕਦੇ
ਸਰ, ਜਿਸ ਤਰ੍ਹਾਂ ਟਕਰਾਅ ਹੋਇਆ ਹੈ, ਤੁਸੀਂ ਕਹਿ ਰਹੇ ਹੋ ਵੀ ਦਰਵਾਜ਼ੇ ਤੁਹਾਡੇ ਖੁੱਲੇ ਹੈਗੇ, ਹਾਲੇ ਤੱਕ ਮਾਮਲਾ ਨਿਪਟਿਆ ਨਹੀਂ ਹੈ। ਜੇ ਕੱਲ ਫੇਰ ਉਹ ਕਿਸਾਨ ਆਪਦੀ ਜਿੱਦ ਤੇ ਅੜੇ ਰਹਿਣ ਵੀ ਅਸੀਂ ਕਬਜ਼ਾ, ਉਹ ਕਹਿ ਰਹੇ ਵੀ ਅਸੀਂ ਆਪਣੀ ਜ਼- ਜ਼ਮੀਨ ਤੇ ਜਾਵਾਂਗੇ।
ਨੇ। ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਐਕਚੁਅਲ ਵਾਲੇ ਕਿਸਾਨ ਨੇ ਦੁਨੇ ਵਾਲੇ ਦੇ, ਉਹ ਤਾਂ ਕੱਲ ਵੀ ਨਹੀਂ ਉੱਥੇ ਆਏ, ਉਹ ਤਾਂ ਅੱਜ ਵੀ ਨਹੀਂ ਸੀਗੇ।
ਜੇ ਆਪਾਂ ਤਿੰਨ ਚਾਰ, ਇੱਕ ਉਹਨਾਂ ਦੇ ਵਿੱਚ ਵਿਅਕਤੀ ਹੈ ਜਿਹੜਾ ਕਿ ਪਹਿਲਾਂ ਉਕਸਾਨ ਦਾ ਕੰਮ ਜਿਸ ਵਿਅਕਤੀ ਨੇ ਕੀਤਾ ਸੀ, ਉਹ ਵਿਅਕਤੀ ਨੇ ਪਹਿਲਾਂ ਸਰਕਾਰ ਤੋਂ ਪੈਸਾ ਅਪਰੂਵ ਕਰਵਾ ਲਿਆ, ਉਸ ਤੋਂ ਬਾਅਦ ਬੈਂਕ ਤੋਂ ਜਾ ਕੇ ਉਸੇ ਜ਼ਮੀਨ ਤੇ ਲੋਨ ਲੈ ਲਿਆ। ਹੁਣ ਕਹਿੰਦਾ ਮੇਰੇ ਪੈਸੇ ਰਿਲੀਜ਼ ਨਹੀਂ ਹੋ ਰਹੇ। ਠੀਕ ਹੈ, ਉਕਸਾਨ ਦਾ ਕੰਮ ਕਰਦਾ ਹੈ, ਇੱਕ ਐਕਸ ਸਰਪੰਚ ਹੈ। ਮਤਲਬ ਇਸ ਤਰੀਕੇ ਦੇ ਵਿਅਕਤੀ ਜਿਹੜਾ ਕਿ ਇੱਕ ਇੱਕ ਬੰਦਾ ਯੂਨੀਅਨਾਂ ਨੂੰ ਨਾਲ ਲੈ ਕੇ ਆਪਣਾ ਇੱਕ ਨਵਾਂ ਡਰਾਮਾ ਸ਼ੁਰੂ ਕਰ ਦਿੰਦਾ ਹੈ। ਕਿਆ ਪੰਜਾਬ ਦਾ ਸਾਰਾ ਵਿਕਾਸ ਆਪਾਂ ਇਸ ਕਰਕੇ ਰੋਕ ਲਈਏ ਕਿਉਂਕਿ ਇੱਕ ਵਿਅਕਤੀ ਨੇ ਆਪਣਾ ਜਿਹੜਾ ਹੈਗਾ ਚਾਅ ਚੜਾਉਣਾ, ਇੱਕ ਵਿਅਕਤੀ ਨੇ ਆਪਣੀ ਈਗੋ ਸੈਟੀਸਫਾਈ ਕਰਨੀ ਹੈ?
ਕਿੰਨਾ ਚਿਰ ਪਹਿਲਾਂ ਪੈਸੇ ਲਏ ਸੀ ਇਹਨਾਂ ਨੇ?
ਇਹ ਡੇਢ ਸਾਲ ਤੋਂ ਕੁਝ ਨੇ, ਡੇਢ ਸਾਲ ਪਹਿਲਾਂ ਕੁਝ ਨੇ, ਛੇ ਮਹੀਨਾ ਪਹਿਲਾਂ ਕੁਝ ਨੇ, ਇੱਕ ਸਾਲ ਪਹਿਲਾਂ ਸਾਰਾ ਪੈਸਾ ਲੈ ਚੁੱਕੇ ਹੈ। ਮੈਂ ਉਹੀ ਕਿਹਾ ਕਿ ਸੱਤ ਸੌ ਇਕੱਤੀ ਕਰੋੜ ਵਿੱਚੋਂ ਛੇ ਸੌ ਤਿਰਾਨਵੇਂ ਕਰੋੜ ਇਹਨਾਂ ਦੇ ਖਾਤੇ ਵਿੱਚ ਲਿਆ ਚੁੱਕੇ ਨੇ।
ਜਿਹੜੇ ਜ਼ਖਮੀ ਹੋਏ
ਤੇ ਜਿਹੜਾ ਕਿਸਾਨ ਹੁਣ ਵਿਰੋਧ ਵੀ ਕਰ ਰਿਹਾ ਹੈ, ਤੁਸੀਂ ਕਹਿ ਰਹੇ ਹੋ, ਉਹ ਬੰਦੇ ਨੇ ਵੀ ਪੰਜਾਹ ਲੱਖ ਰੁਪਇਆ ਪਰ ਕਿੱਲੇ ਦੇ ਹਿਸਾਬ ਨਾਲ ਉਹਨਾਂ ਦੇ ਖਾਤੇ ਵਿੱਚ ਗਿਆ ਹੋਇਆ। ਜੇ ਤੁ- ਤੁਹਾਡਾ ਪਹਿਲਾ ਵਿਰੋਧ ਸੀਗਾ ਤਾਂ ਤੁਸੀਂ ਪੈਸਾ ਕਾਹਦੇ ਵਾਸਤੇ ਲਈਏ? ਤੁਸੀਂ ਖੁਦ ਖਾਤਾ ਦੇ ਕੇ ਦਸਤਖਤ ਕਰਨ ਕਾ- ਕਾਹਦੇ ਵਾਸਤੇ ਆਏ ਸੀਗੇ?
ਜਿਹੜੇ ਜ਼ਖਮੀ ਹੋਏ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜਿਹੜੇ ਆਪਣੇ ਮੁਲਾਜ਼ਮ ਜ਼ਖਮੀ ਹੋਏ ਨੇ, ਇਹਨਾਂ ਨੇ ਬਹੁਤ ਮਿਹਨਤ ਕੀਤੀ, ਬਹੁਤ ਸਹਿਜ ਦੇ ਨਾਲ ਉੱਥੇ ਬੈਠੇ ਰਹੇ, ਅ, ਜ਼ਖਮ ਵੀ ਅ, ਵੀ ਲਏ ਤੇ ਆਪਾਂ ਬਿਲਕੁਲ ਸ਼ੁਕਰਗੁਜ਼ਾਰ ਹਾਂ ਇਹਨਾਂ ਦੇ ਨੇ ਕਿਸ ਤਰੀਕੇ ਨਾਲ ਇਹਨਾਂ ਨੇ ਸਿਚੁਏਸ਼ਨ ਨੂੰ ਅੱਜ ਸਾਂਭਿਆ ਹੈ। ਤੇ ਅ, ਇਹਨਾਂ ਦੀ ਬਿਆਨਾਂ ਦੇ ਆਧਾਰ ਤੇ ਜਿਹੜੇ ਵੀ ਅ, ਵਿਅਕਤੀ ਦੋਸ਼ੀ ਨੇ, ਉਹਨਾਂ ਦੇ ਖਿਲਾਫ ਜ਼ਰੂਰ ਪਰਚਾ ਦਰਜ ਹੋਏਗਾ, ਯੋਗ ਕਾਰਵਾਈ ਹੋਏਗੀ। ਇੱਕ ਮੈਸੇਜ ਜ਼ਰੂਰ ਜਾਣਾ ਚਾਹੀਦਾ ਸਮਾਜ ਵਿੱਚ ਕਿ ਇਸ ਤਰੀਕੇ ਦੇ ਤੱਤਵ ਜੋ ਹੈ ਉਹ ਬਿਲਕੁਲ ਵੀ ਸਮਾਜ ਵਿੱਚ ਬਰਦਾਸ਼ਤ ਨਹੀਂ ਹੋ ਸਕਦੇ।
ਸਰ, ਦੁਬਾਰਾ ਇਹ ਸਥਿਤੀ ਨਾ ਆਵੇ, ਕੀ ਕੀਤਾ ਜਾਏਗਾ?
ਦੇਖੀਏ, ਇਹ ਤਾਂ ਮੈਨੂੰ ਨਹੀਂ ਲੱਗਦਾ, ਮੈਂ ਪਹਿਲਾਂ ਵੀ ਕਿਹਾ ਕਿ ਇਹ ਸਮਾਜ ਦਾ ਵਿਸ਼ਾ ਹੈ। ਹੁਣ ਜਿਹੜਾ ਹੈਗਾ ਇਸ਼ੂ ਜਿਹੜਾ ਹੈਗਾ, ਉਹ ਸਿਰਫ ਪ੍ਰਸ਼ਾਸਨ ਦਾ ਨਹੀਂ ਹੈ, ਇਹ ਪ੍ਰਸ਼ਾ- ਸਮਾਜ ਦਾ ਵੀ ਵਿਸ਼ਾ ਹੈ ਕਿ ਕਿਆ ਸਮਾਜ ਇਸ ਤਰੀਕੇ ਦਾ ਕਿ ਜਿੱਥੇ ਪੁਲਿਸ ਡਾਂਗਾ ਨਹੀਂ ਫੇਰ ਰਹੀ, ਹੁਣ ਆਪਣੇ ਆਪ ਨੂੰ ਕਿਸਾਨ ਕਹਾਉਣ ਵਾਲਾ ਬੰਦਾ ਅ, ਡਾਂਗਾ ਫੇਰ ਰਿਹਾ ਹੈ, ਪੱਥਰ ਅ, ਅ, ਜਿਹੜਾ ਹੈਗਾ ਗੱਡੀਆਂ ਵਿੱਚ ਪੱਥਰ ਲਿਆ ਕੇ ਪੱਥਰ ਸੁੱਟ ਰਿਹਾ ਹੈ, ਕਿਆ ਇਸ ਤਰੀਕੇ ਦਾ ਸਮਾਜ ਪੰਜਾਬੀਆਂ ਨੂੰ ਚਾਹੀਦਾ ਹੈ? ਮੇਰੀ ਬੇਨਤੀ ਸਾਰਿਆਂ ਨੂੰ ਇਹੀ ਹੈ ਕਿ ਇਸ ਦੇ ਬਾਰੇ ਜ਼ਰੂਰ ਤੁਸੀਂ ਇੱਕ ਵਾਰ ਚਿੰਤਨ ਜ਼ਰੂਰ ਕਰੋ। ਅ, ਮੈਨੂੰ ਨਹੀਂ ਲੱਗਦਾ ਕਿ ਇਸ ਤਰੀਕੇ ਦਾ ਸਮਾਜ ਕੋਈ ਵੀ ਐਕਸੈਪਟ ਕਰ ਸਕਦਾ ਹੈ। ਫਿਰ ਵੀ ਬੇਨਤੀ ਹੈਗੀ ਹੈ, ਜਿਹੜਾ ਕੋਈ ਵੀ, ਮੈਂ ਪਹਿਲਾਂ ਵੀ ਕਿਹਾ ਕਿ ਕੋਈ ਵੀ ਜਿਹੜਾ ਸਾਡੇ ਨਾਲ ਗੱਲ ਕਰਨਾ ਚਾਹੁੰਦਾ ਹੈ, ਉਹ ਜ਼ਰੂਰ ਆ ਸਕਦਾ ਹੈ। ਆਪਾਂ ਫਿਰ ਵੀ ਗੱਲ ਕਰਾਂਗੇ ਉਹਨਾਂ ਦੇ ਨਾਲ। ਉਹਨਾਂ ਦੇ ਵਿੱਚ ਵੀ ਕੋਈ ਗੱਲ ਕਰਨਾ ਚਾਹੇ, ਜ਼ਰੂਰ ਆ ਜਾਏ। ਅ, ਦਫ਼ਤਰ ਖੁੱਲੇ ਨੇ ਆਪਣੇ, ਮੈਂ ਵੀ, ਮੈਡਮ ਵੀ, ਸਾਰੇ ਆਪਾਂ ਗੱਲ ਕਰਨ ਦੇ ਵਾਸਤੇ ਤਿਆਰ ਹੈ। ਪਰ ਇਹ ਪਹਿਲੀ ਗੱਲ ਇਹ ਹੋਗੀ ਕਿ ਜਿਹੜੇ ਵੀ ਗੱਲ ਹੋਗੀ, ਉਹ ਕਾਨੂੰਨ ਦੇ ਦਾਇਰੇ ਵਿੱਚ ਹੋਗੀ। ਕਾਨੂੰਨ ਦੇ ਦਾਇਰੇ ਦੇ ਬਾ- ਬਾਹਰ ਆਪਾਂ ਕੋਈ ਵੀ ਗੱਲ ਕਰ ਨਹੀਂ ਸਕਦੇ।
ਠੀਕ ਠੀਕ ਹਾਂਜੀ ਮੈਡਮ ਜੀ।
ਅੱਜ ਹੀ ਸਾਰੀ ਡਿਟੇਲ ਤੁਹਾਨੂੰ ਡੀ ਸੀ ਸਾਹਿਬ ਨੇ ਦੱਸ ਦਿੱਤੀ ਹੈ ਵੀ ਕੱਲ ਜਿਹੜਾ ਐਨ ਐਚ ਏ ਆਈ ਦੀ ਲੀਗਲੀ ਅਸੀਂ ਪੋਜੈਸ਼ਨ ਕਰਾਇਆ ਸੀ, ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਬੜੀ ਕੱਲ ਵੀ ਸਾਡੀ ਬਹੁਤ ਅ, ਤਿੰਨ ਐਸ ਪੀ ਸਾਡੇ, ਛੇ ਸੱਤ ਡੀ ਐਸ ਪੀ ਔਰ ਸੱਤ ਸੌ ਫੋਰਸ ਲੱਗੀ ਸੀ, ਜਦੋਂ ਅਸੀਂ ਸਾਰਾ ਬੜਾ ਦਿਨ ਅ, ਪੂਰੇ ਦਿਨ ਮਿਹਨਤ ਕਰਕੇ ਇਹਨਾਂ ਦਾ ਲੀਗਲੀ ਪੋਜੈਸ਼ਨ ਦਵਾਇਆ ਸੀਗਾ। ਤੇ ਅੱਜ ਇਹਨਾਂ ਨੇ, ਕਿਸਾਨਾਂ ਨੇ ਉਹਨੂੰ ਬਿਲਕੁਲ, ਬੀਕੇਯੂ ਉਗਰਾਹਾਂ ਯੂਨੀਅਨ ਨੇ ਕਿਹਾ ਕਿ ਅਸੀਂ ਇਹਨੂੰ ਵਾਪਸ ਆਪਣਾ ਕਬਜ਼ਾ ਬਹਾਲ ਕਰਾਂਗੇ। ਔਰ ਇਹਨਾਂ ਨੂੰ ਬਹੁਤ ਵਾਰ ਕਿਹਾ ਗਿਆ ਕਿ ਤੁਸੀਂ ਅ, ਪ੍ਰਸ਼ਾਸਨ ਦੇ ਨਾਲ ਆ ਕੇ ਗੱਲਬਾਤ ਕਰ ਲਓ, ਜੋ ਵੀ ਤੁਹਾਨੂੰ ਕੋਈ ਵਹਿਮ ਹੈ ਤਾਂ ਉਹਨੂੰ ਅਫੀਸ਼ੀਅਲ ਚੈਨਲਸ ਨਾਲ ਅਸੀਂ ਰਿਜ਼ੋਲਵ ਕਰ ਸਕਦੇ ਹਾਂ, ਬਟ ਉਹਨਾਂ ਨੇ ਬਿਲਕੁਲ ਡਿਨਾਈ ਕਰਤਾ। ਔਰ ਇਹ ਪੂਰੀ ਆਪਣੀ ਇਹਨਾਂ ਨੇ ਕਾਲ ਵਗੈਰਾ ਦੇ ਦਿੱਤੀ ਕਿ ਬਹੁਤ ਸਾਰੇ ਬਾਕੀ ਜ਼ਿਲ੍ਹਿਆਂ ਤੋਂ ਇਹਨਾਂ ਨੇ ਆਪਣੇ ਯੂਨੀਅਨ ਦੇ ਮੈਂਬਰਸ ਬੁਲਾਏ। ਔਰ ਜਦੋਂ ਸਾਡੀ ਫੋਰਸ ਇਹਨਾਂ ਨੂੰ ਉਦੋਂ ਵੀ ਕਹਿੰਦੀ ਰਹੀ, ਸਾਰੇ ਅ, ਮੈਂ, ਡੀ ਸੀ ਸਾਹਿਬ, ਡੀਆਈਜੀ ਸਰ ਸਾਰੇ ਮੌਕੇ ਤੇ ਸੀ, ਸਾਡੀ ਪੂਰੀ ਫੋਰਸ ਬਾਹਰੋਂ ਵੀ ਸਾਨੂੰ ਮਿਲੀ ਸੀਗੀ। ਅਸੀਂ ਇਹਨਾਂ ਨੂੰ ਕੰਟੀਨਿਊਸ ਕਹਿੰਦੇ ਰਹੇ ਕਿ ਹਲੇ ਵੀ ਕੋਈ ਗੱਲਬਾਤ ਕਰ ਲਓ, ਬਟ ਇਹਨਾਂ ਨੇ ਬਿਲਕੁਲ ਡਿਨਾਈ ਕਰਕੇ ਸਾਡੀ ਜਿਹੜੀ ਅ, ਇਹਨਾਂ ਨੂੰ ਜਿਹੜਾ ਕਬਜ਼ਾ ਕਰਨ ਦੀ ਨੀਅਤ ਨਾਲ ਇਹ ਆ ਰਹੇ ਸੀਗੇ ਚਾਰਜ ਕਰਦੇ ਹੋਏ, ਇਹਨਾਂ ਨੇ ਸਾਡੀ ਫੋਰਸ ਤੇ, ਤੁਸੀਂ ਦੇਖਿਆ ਸਾ ਤਿੰਨ ਵਾਰਡਸ 'ਚ ਸਾਡੇ ਮੁਲਾਜ਼ਮ ਜ਼ਖਮੀ ਪਏ ਹੋਏ ਆ। ਇਹਨਾਂ ਨੇ ਲਾਠੀਆਂ, ਡਲੇ, ਕਿੰਨਾ ਕੁਝ ਮਾਰ ਕੇ ਇਲੀਗਲੀ, ਜਦੋਂ ਕਿ ਅਸੀਂ ਪੂਰਾ ਇਹਨਾਂ ਨੂੰ ਕਾਬੂ ਕਰਨ ਲਈ ਅ, ਸਥਿਤੀ ਨੂੰ graded use of force totally non lethal way ਨਾਲ ਯੂਜ਼ ਕੀਤਾ ਗਿਆ ਸੀ। ਬਟ ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਇੱਥੇ ਦੋ ਤਿੰਨ ਸਾਡੀ ਲੇਡੀ ਕਾਂਸਟੇਬਲਸ ਵੀ ਅ, ਦਾਖਲ ਹੈ, ਕੇ ਐਸ ਆਈ ਲੜਕੀ ਹੈਗੀ ਔਰ ਦੋ ਤਿੰਨ ਸਾਡੇ ਐਸ ਐਚ ਓ ਜ਼ਖਮੀ ਹੈ। ਕਿਸੇ ਦੇ ਸਿਰ ਤੇ ਚਾਰ ਪੰਜ ਟਾਂਕੇ ਲੱਗੇ, ਕਿਸੇ ਦੀ ਹੱਡੀ ਟੁੱਟ ਗਈ ਹੈ ਔਰ ਇੱਕ ਦੀ ਅ, ਪਿੱਠ ਤੇ ਬਹੁਤ ਸਾਰੀ ਲਾਸ਼ਾਂ ਪਈਆਂ ਹੋਈਆਂ, ਉਹਦੇ ਸਿਰ ਤੇ ਕਈ ਟਾਂਕੇ ਲੱਗੇ। ਮਤਲਬ ਇਸ ਤਰ੍ਹਾਂ ਦਾ ਡੀ ਸੀ ਸਾਹਿਬ ਨੇ, I think ਮੈਂ ਇਸ ਤੋਂ ਬੈਟਰ ਨਹੀਂ ਐਕਸਪਲੇਨ ਕਰਾਂਗੀ ਕਿ ਸਾਡੀ ਸੁਸਾਇਟੀ ਇਸ ਲੈਵਲ ਤੱਕ ਪਹੁੰਚ ਜਾਏਗੀ ਕਿ ਸਾਡੇ ਤੁਹਾਡੇ you know police ਵਾਲਿਆਂ ਤੇ, ਜੋ ਤੁਹਾਡੀ ਹੀ ਸੁਸਾਇਟੀ ਲਈ ਬੈਠੇ ਹੈ, ਉਹਨਾਂ ਤੇ ਤੁਸੀਂ ਇਸ ਤਰ੍ਹਾਂ ਦੇ ਅਟੈਕ ਕਰ ਰਹੇ ਹੋ। ਸੋ ਇਹ ਸਾਡੇ ਪੰਜਾਬ ਦੇ ਸਮਾਜ ਲਈ ਵੀ ਬਹੁਤ ਵੱਡੀ ਸੋਚਣ ਦੀ ਗੱਲ ਹੈ ਕਿ ਜੇ ਇਦਾਂ ਹੀ ਚੱਲਦਾ ਰਿਹਾ ਤੇ what the future holds. ਸੋ ਅਸੀਂ ਜੋ ਸਾਡੇ ਇੰਜਰਡ ਹੈਗੇ, ਉਹਨਾਂ ਦੇ ਬਿਆਨਾਂ ਤੇ ਜੋ ਐਸ ਪਰ ਲਾਅ ਬਣਦਾ, ਅਸੀਂ ਅੱਜ ਹੀ ਉਹਨਾਂ ਦੀ ਲੀਗਲ ਕਾਰਵਾਈ ਕਰਾਂਗੇ ਤੇ ਉਸ ਤੋਂ ਬਾਅਦ ਇਹਨਾਂ ਦੀ ਅਰੈਸਟਾਂ ਵੀ ਪੈਣਗੀਆਂ, ਜੋ ਜੋ ਸਾਨੂੰ ਆਈਡੈਂਟੀਫਾਈ ਹੁੰਦੇ ਔਰ ਬਾਕੀ ਜਿਹੜੇ ਹਲੇ ਨਹੀਂ ਪਤਾ, ਉਹਨਾਂ ਨੂੰ ਬਾਅਦ ਚ ਅਸੀਂ ਵੈਰੀਫਾਈ ਕਰਾਂਗੇ। ਔਰ ਅ, ਸਾਡੇ ਡੀਜੀ ਸਰ ਨੇ ਵੱਲੋਂ ਬਹੁਤ ਜ਼ਿਆਦਾ ਸਾਡੀ ਫੋਰਸ ਲਈ, he is proud of them. ਇਹਨਾਂ ਦਾ ਮੈਂ ਡੀਜੀ ਪੰਜਾਬ ਵੱਲੋਂ ਵੀ ਇਹਨਾਂ ਸਾਰਿਆਂ ਨੂੰ ਕਨਵੇ ਕੀਤਾ, not just D G Punjab, even C M ਸਾਹਿਬ ਵੱਲੋਂ ਵੀ ਇਹਨਾਂ ਨੂੰ ਇਹ ਸਾਰੇ ਵਧਾਈ ਦੇ ਪਾਤਰ ਹੈ ਕਿ ਖੜ ਕੇ ਇਹਨਾਂ ਨੇ ਪੂਰਾ ਡਟ ਕੇ ਸਿਚੁਏਸ਼ਨ ਨੂੰ ਸਾਂਭਿਆ। ਇਹ ਤੇ ਜਿਹੜੇ ਨਹੀਂ ਵੀ ਇੰਜਰਡ, ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ। I'm very proud of my team. Thank you.
Madam, ਪਹਿਲਾ ਹਮਲਾ ਪਹਿਲਾ ਹਮਲਾ ਕਿਸਾਨਾਂ ਨੇ ਕੀਤਾ ਸੀ ਪੁਲਿਸ ਤੇ?
ਦੇਖੋ ਜੀ, ਤੁਸੀਂ ਵੀ I think ਕਾਫੀ ਮੌਕੇ ਤੇ ਸੀਗੇ, ਉਹਨਾਂ ਨੂੰ ਕਿੰਨੀ ਵਾਰੀ ਬੁਲਾਇਆ ਗਿਆ। ਜੇ ਸਾਨੂੰ ਕਹਿਣਗੇ ਕਿ ਜੀ ਤੁਸੀਂ ਰਸਤਾ ਛੱਡੋ, ਅਸੀਂ ਤਾਂ ਉਹ ਵਾਲੀ ਜਿਹੜੀ ਐਨ ਐਚ ਏ ਆਈ ਦੀ ਸਾਰੀ ਪੇਮੈਂਟ ਤੇ ਕਰਨ ਦੇ ਬਾਵਜੂਦ ਅਸੀਂ ਉਹਨਾਂ ਨੂੰ ਜਿਹੜੀ ਪੋਜੈਸ਼ਨ ਕੱਲ ਦਿੱਤੀ, ਅਸੀਂ ਬਹਾਲ ਕਰਾਂਗੇ, ਤਾਂ ਅਸੀਂ ਤਾਂ ਐਸ ਪਰ ਲਾਅ ਹੀ ਚੱਲਣਾ। How can we let them give away? So ਅਸੀਂ ਉਹਨਾਂ ਨੂੰ ਬਿਲਕੁਲ ਹੀ ਲੀਗਲੀ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਇਹਨਾਂ ਨੇ ਜਿਸ ਤਰ੍ਹਾਂ ਦੀ ਤੁਸੀਂ ਸੱਟਾਂ ਦੇਖ ਰਹੇ ਹੋ ਤਾਂ ਤੁਹਾਨੂੰ ਆਪ ਹੀ ਸਮਝ ਆ ਜਾਏਗੀ ਕਿ ਹਮਲਾ ਕਿਹਨੇ ਕੀਤਾ। Thank you.
ਜਿਸ ਤਰ੍ਹਾਂ ਦੇ ਹਾਲਾਤ ਇੱਕ ਫੋਰਸ ਬਾਹਰੋਂ ਮੰਗਵਾਈ ਜਾ ਰਹੀ ਹੈ।
ਹਾਂਜੀ, ਫੋਰਸ ਤਾਂ ਜੀ ਅਸੀਂ ਕੱਲ ਵੀ ਮੰਗਾਈ ਸੀ, ਅੱਜ ਵੀ ਮੰਗਾਈ ਸੀ ਤੇ ਸਾਨੂੰ ਕਾਫੀ ਰੀਇਨਫੋਰਸਮੈਂਟ ਮਿਲ ਰਹੀ ਹੈ, ਕਾਫੀ ਆਫੀਸਰਸ ਵੀ ਆ ਰਹੇ ਆ। ਬਟ ਅਗੇਨ ਗੱਲ ਉਹੀ ਹੈ ਨਾ ਕਿ ਜੇ ਅਸੀਂ ਕਾਮਨ ਸੁਸਾਇਟੀ 'ਤੇ ਸਾਰਾ ਟਾਈਮ ਫੋਰਸ ਦੀ ਵੇਟ ਕਰਕੇ ਤਾਂ ਨਹੀਂ ਆਪਣਾ ਜੀਵਨ ਗੁਜ਼ਾਰ ਸਕਦੇ। ਸੋ ਇਹ ਤਾਂ ਤੁਹਾਡੇ ਮੀਡੀਅਮ ਰਾਹੀਂ ਵੀ ਥੋੜਾ ਸਿਟੀਜ਼ਨਸ ਨੂੰ ਵੀ ਅਪੀਲ ਕਰਨ ਦੀ ਲੋੜ ਹੈ ਕਿ ਜੇ ਅਸੀਂ ਥੋੜਾ ਲੌਫੁਲੀ ਆਪਣੇ ਕਾਮਨ ਸਿਟੀਜ਼ਨਸ ਨੂੰ ਅੱਛੀ ਲਾਈਫ ਦੇਣਾ ਚਾਹੁੰਦੇ ਤੇ ਇਹਦੇ ਬਾਰੇ ਸਾਰਿਆਂ ਨੂੰ ਬਹੁਤ ਵਿਚਾਰ ਕਰਨ ਦੀ ਲੋੜ ਹੈ।
ਹਾਲਾਤ ਮੈਡਮ ਹੁਣ ਵੀ ਉਹੀ ਆ ਉੱਥੇ ਜਿਉਂ ਦੀ ਤਿਉਂ ਹੀ ਆ, ਕੱਲ ਫਿਰ ਉੱਥੇ ਇਹੀ ਹਾਲਾਤ ਹੋ ਸਕਦੇ ਆ।
ਦੇਖੋ ਜੀ, ਇਸ ਟਾਈਮ ਹਾਲਾਤ ਉਸ ਤਰ੍ਹਾਂ ਦੇ ਨਹੀਂ ਹੈਗੇ, ਪਰ ਸਾਡੀ ਟੀਮ ਇਸ ਟਾਈਮ ਮੇਰੇ ਡੀਆਈਜੀ ਸਰ ਉੱਥੇ ਹੀ ਹਾਜ਼ਰ ਹੈ। ਅਸੀਂ ਸਿਰਫ ਆਪਣੇ ਮੁਲਾਜ਼ਮਾਂ ਦਾ ਹਾਲਚਾਲ ਪੁੱਛਣ ਆਏ ਸੀਗੇ, ਬਾਕੀ ਗੱਲਬਾਤ ਵੀ ਚੱਲ ਰਹੀ ਹੈ। We are open to talk, ਜਿੱਦਾਂ ਡੀਸੀ ਸਾਹਿਬ ਨੇ ਦੱਸਿਆ। ਬਾਕੀ ਸਿਚੁਏਸ਼ਨ ਕੰਟਰੋਲ ਕਰਨ ਲਈ ਸਾਡੀ ਇਸ ਟਾਈਮ ਵੀ ਬਹੁਤ ਫੋਰਸ ਹਾਜ਼ਰ ਹੈ ਤੇ ਕੱਲ ਵੀ ਹੋਰ ਰੀਇਨਫੋਰਸਮੈਂਟ ਮਿਲ ਰਹੀ ਹੈ।
ਮੈਡਮ, ਕਿਹੜੇ ਕਿਹੜੇ ਜ਼ਿਲ੍ਹਿਆਂ ਚ ਫੋਰਸ ਮੰਗਾਈ ਗਈ?
ਜੀ, ਅੱਜ ਸਾਡੀ ਪਹਿਲਾਂ ਤਾਂ ਲੋਕਲ ਹੀ ਸੀਗੀ ਤੇ ਕੁਝ ਪੀਏਪੀ ਵਗੈਰਾ ਦੀ ਵੀ ਸੀਗੀ, ਏਆਰਪੀ ਟੀਮਾਂ ਸੀਗੀਆਂ ਤੇ ਨਾਲ ਦਾ ਅ, ਆਲੇ ਦੁਆਲੇ ਦੇ ਜ਼ਿਲ੍ਹਿਆਂ ਤੋਂ ਰੀਇਨਫੋਰਸ ਹੋਈ ਸੀ, ਮਾਨਸਾ, ਫਰੀਦਕੋਟ, ਮੁਕਤਸਰ ਵਗੈਰਾ, ਤੇ ਕੱਲ ਹੋਰ ਜ਼ਿਲ੍ਹਿਆਂ ਤੋਂ ਵੀ ਆ ਰਹੀ ਹੈ।
ਠੀਕ।